ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਆਪਾਂ ਤੁਹਾਨੂੰ ਵਿਖਾਉਣ ਲੱਗੇ ਹਾਂ ਜੀ ਰਿੰਡ। ਆਹ ਵੇਖੋ, ਆਹ ਇੰਨੇ ਰਿੰਡ ਜਿਹੜੇ ਵੱਡੇ ਹੋਏ ਪਏ ਆ। ਇਹ ਇੱਕ ਬਹੁਤ ਵਧੀਆ ਚੀਜ਼ ਆ। ਇਹ ਇੱਕ ਵੀਰ ਦੱਸੀ ਜਾਂਦੇ ਸੀ ਕਿ ਅਸੀਂ ਇਹਦੀ ਖੇਤੀ ਕਰਦੇ ਆ, ਖੇਤੀ ਕਰਦੇ ਆ ਜੀ। ਜਿਵੇਂ ਹੁਣ ਆਹ ਹੁਣ ਰਿੰਡ ਆ, ਆਹ ਇਹਨਾਂ ਨੂੰ ਆਹ ਲੱਗੀ ਜਾਂਦੇ ਆ। ਆਹ ਰਿੰਡ ਹਜੇ ਤਾਂ ਇਹਨਾਂ ਨੂੰ ਹੁਣੇ ਫਲ ਲੱਗਣ ਲੱਗਾ। ਇਹ ਜਿਹੜੇ ਰਿੰਡ ਆ, ਜਦੋਂ ਵੱਡੇ ਹੋ ਜਾਂਦੇ ਆ, ਇਹ ਪੱਕ ਜਾਂਦੇ ਆ। ਤੇ ਅਸੀਂ ਰਾਜਸਥਾਨ ਦੇ ਵਿੱਚ ਸਾਡੇ ਭੂਆ ਜੀ ਸੀਗੇ, ਇਹ ਪਚਵੰਜਾ ਸਾਲ ਦੀ ਪਹਿਲਾਂ ਦੀ ਗੱਲ ਕਰਦੇ ਆ। ਸਾਡੀ ਭੂਆ ਜੀ ਨੇ ਕੀ ਕਰਨਾ ਕਿ ਇਹ ਰਿੰਡਾਂ ਨੂੰ ਕੱਢ ਲੈਣਾ, ਕੱਢ ਕੇ ਗਿਰੀਆਂ ਕੱਢਣੀਆਂ, ਪੰਜ ਕਿੱਲੋ ਪਾ ਪਾ ਉਖਲੀ 'ਚ ਕੁੱਟਣੇ ਅਤੇ ਕੁੱਟ ਕੇ ਉਹ ਬਣ ਜਾਣੀ ਮਲਾਈ ਜੀ, ਅਤੇ ਵਿੱਚ ਉਹਦੇ ਪਾ ਦੇਣੇ ਦੋ ਲੱਪਾਂ ਸੋਡੇ ਦੀਆਂ, ਬਣਾ ਕੇ ਫਿਰ ਉਹਨੂੰ ਕੌਲੀਆਂ ਭਰ ਭਰ ਕੇ ਮੁੱਧੀਆਂ ਮਾਰ ਦੇਣੀਆਂ, ਫਿਰ ਉਹਨਾਂ ਨੇ ਸਾਬਣ ਬਣ ਜਾਣਾ। ਹੁਣ ਇਹਨਾਂ ਦੀ ਵੀ ਜਾਣੀ ਕਿ ਇੱਕ ਚੀਜ਼ ਆ ਇਹ ਬਹੁਤ ਜ਼ਿਆਦਾ। ਹੁਣ ਤਾਂ ਬਹੁਤ ਹੋਰ ਚੱਲ ਪਿਆ ਕੰਮ, ਸਰਫਾਂ ਸੋਡੇ, ਹੁਣ ਆਪਾਂ ਨਹੀਂ ਇਸ ਚੀਜ਼ ਨੂੰ ਜਾਣਦੇ, ਪਰ ਇਹ ਇੱਕ ਬਹੁਤ ਵਧੀਆ ਚੀਜ਼ ਆ ਕਾਰੀਗਰ। ਅੱਗੇ ਲੋਕੀ ਬਹੁਤ ਵਰਤਦੇ ਸੀ ਇਹਨਾਂ ਚੀਜ਼ਾਂ ਨੂੰ। ਕਈਆਂ ਦੇਸ਼ਾਂ ਦੇ ਵਿੱਚ ਤਾਂ ਲੋਕੀ ਇਹਨਾਂ ਦੀ ਕਰਦੇ ਆ ਖੇਤੀ ਇਹ, ਪਰ ਆਪਣੇ ਬਹੁਤ ਉੱਭਰੇ ਹੋਏ ਆ ਇੱਥੇ ਪਿੰਡ ਦੇ ਵਿੱਚ, ਤੇ ਵੀ ਸਾਨੂੰ ਇੱਦਾਂ ਲੱਗਿਆ ਕਿ ਵਿਖਾਈਏ, ਬਹੁਤ ਵਧੀਆ ਚੀਜ਼ ਆ। ਤੇ ਚੰਗੀ ਲੱਗੇ ਤਾਂ ਲਾਇਕ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।